ਅੱਜ ਮੈਂ ਭਰਤਗੜ੍ਹ ਆਇਆ, ਜਿਹੜਾ ਕਿ ਸਾਡਾ ਆਪਣਾ ਏਰੀਆ ਦਾ ਇੱਕ ਬਹੁਤ ਹੀ ਇਤਿਹਾਸਕ ਕਸਬਾ ਹੈ, ਜਿੱਥੇ ਕਿ ਸ੍ਰੀ ਗੁਰੂ ਤੇਗ ਬਹਾਦਰ ਸਪੋਰਟਸ ਕਲੱਬ, ਜਿਹਦੇ ਵਿੱਚ ਸਾਡੇ ਕੈਪਟਨ ਹਰੀ ਅਵਤਾਰ ਸਿੰਘ, ਜੋ ਕਿ ਫੌਜ ਚੋਂ ਰਿਟਾਇਰ ਹੋ ਕੇ ਆਏ ਤੇ ਉਹਨਾਂ ਨੇ ਆ ਇੱਕ ਗਰਾਊਂਡ ਬਣਾਇਆ, ਐਥਲੈਟਿਕਸ ਦਾ ਟਰੈਕ ਬਣਾਇਆ, ਜੋ ਕਿ ਇੱਥੇ ਕਾਫੀ ਡੂੰਘੇ ਚੋਏ ਸੀ, ਜਿਹਨੂੰ ਪੂਰ ਕੇ ਉਹਨਾਂ ਨੇ ਸੰਗਤ ਦੀ ਮਦਦ ਨਾਲ ਆਪ ਦਿਨ ਰਾਤ ਮਿਹਨਤ ਕਰਕੇ ਇਹ ਚਾਰ ਸੌ ਮੀਟਰ ਦਾ ਟਰੈਕ ਬਣਾਇਆ, ਜਿਹਦੇ ਵਿੱਚ ਉਹ ਬੱਚਿਆਂ ਨੂੰ ਟ੍ਰੇਨ ਕਰ ਰਹੇ, ਜਿਨ੍ਹਾਂ ਜਿਵੇਂ ਪੁਲਿਸ ਦਾ ਟੈਸਟ, ਜੇ ਮਿਲਟਰੀ ਦਾ ਟੈਸਟ ਤੇ ਸਪੋਰਟਸ ਨਾਲ ਬੱਚਿਆਂ ਨੂੰ ਜੋੜ ਰਹੇ। ਸੋ ਜੋ ਇਹ ਉਪਰਾਲਾ ਕਰ ਰਹੇ, ਬਹੁਤ ਹੀ ਵਧੀਆ ਹੈ, ਜਿਹਦੇ ਨਾਲ ਕਿ ਜੋ ਸਾਡੀ ਨੌਜਵਾਨ ਪੀੜ੍ਹੀ ਹੈ, ਜਿਹਦਾ ਭਵਿੱਖ ਸਵਾਰਨ ਵਾਸਤੇ, ਨਸ਼ਿਆਂ ਤੋਂ ਬਚਾਉਣ ਲਈ ਤੇ ਸਪੋਰਟਸ ਨਾਲ ਜੋੜਨ ਲਈ ਤੇ ਉਹਨਾਂ ਦਾ ਭਵਿੱਖ ਨੂੰ ਵਧੀਆ ਬਣਾਉਣ ਲਈ ਇਹਨਾਂ ਨੇ ਉਪਰਾਲਾ ਕੀਤਾ। ਮੈਂ ਕੈਪਟਨ ਸਾਹਿਬ ਦਾ ਤੇ ਸਾਰੀ ਟੀਮ ਦਾ, ਜੋ ਭਰਤਗੜ੍ਹ ਦੇ ਸਮੁੱਚੇ ਜਿੰਨੇ ਵੀ ਮੋਹਤਬਰ ਵਿਅਕਤੀ ਜਿਨ੍ਹਾਂ ਨੇ ਕਿ ਇਹਦੇ ਵਿੱਚ ਹਿੱਸਾ ਪਾਇਆ, ਸਾਰਿਆਂ ਦਾ ਬਹੁਤ ਮੈਂ ਧੰਨਵਾਦ ਕਰਦਾ ਹਾਂ। ਤੇ ਉਹਨਾਂ ਤੋਂ ਸਾਨੂੰ ਇਹ ਵੀ ਸਿੱਖਣ ਨੂੰ ਮਿਲਦਾ ਕਿ ਅਸੀਂ ਸਾਰੇ ਹੀ ਇਸ ਤਰ੍ਹਾਂ ਰਲ ਕੇ ਪਿੰਡਾਂ ਵਿੱਚ ਗਰਾਊਂਡ ਬਣਾਈਏ ਤੇ ਬੱਚਿਆਂ ਨੂੰ ਸਪੋਰਟਸ ਦੇ ਨਾਲ ਵੱਧ ਤੋਂ ਵੱਧ ਜੋੜੀਏ।
ਸਭ ਤੋਂ ਪਹਿਲਾਂ ਅਸੀਂ ਇਹਨਾਂ ਦਾ, ਡੀਆਈਜੀ ਦਲਜੀਤ ਸਿੰਘ ਰਾਣਾ ਦਾ ਆਪਣੇ ਨਗਰ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਆ, ਜਿਨ੍ਹਾਂ ਨੇ ਔਨ ਡਿਊਟੀ ਦੇ ਦੌਰਾਨ ਆਪਣਾ ਕੀਮਤੀ ਸਮੇਂ ਕੱਢ ਕੇ ਜੋ ਸਾਡੇ ਪੂਰੇ ਇਲਾਕੇ ਦੇ ਵਿੱਚ ਸੰਗਤ ਨਾਲ ਮੇਲ ਮਿਲਾਪ ਹੋਇਆ। ਉਸ ਤੋਂ ਬਾਅਦ ਫਿਰ ਸਾਡੇ ਜਿੱਥੇ ਅਸੀਂ ਬੱਚਿਆਂ ਨੂੰ ਟ੍ਰੇਨਿੰਗ ਦਿੰਦੇ ਆ, ਉਹ ਸਾਡੇ ਗਰਾਊਂਡ ਦੇ ਵਿੱਚ ਆਏ, ਜਿੱਥੇ ਇਹ ਇਹਨਾਂ ਨੇ ਆਪਣਾ ਟਾਈਮ ਕੱਢ ਕੇ ਸਾਡੇ ਬੱਚਿਆਂ ਦੇ ਵਿੱਚ ਆਏ। ਇਸ ਦੇ ਨਾਲ ਸਾਡੇ ਬੱਚਿਆਂ ਨੂੰ ਜੋ ਹੈ ਇੱਕ ਐਨਰਜੀ, ਇੱਕ ਮੋਟੀਵੇਸ਼ਨ ਹੈ, ਬਹੁਤ ਵੱਡੀ ਹੋ ਰਹੀ ਹੈ। ਸਾਡੇ ਬੱਚੇ ਇਹਨਾਂ ਦੇ ਆਉਣ ਤੇ ਬਹੁਤ ਖੁਸ਼ ਹੈ, ਕਿਉਂਕਿ ਜੋ ਇਹ ਕੁਛ ਰੂਹਾਂ ਹੈ, ਇਹ ਟੀਵੀ ਦੇ ਉੱਪਰ ਜ਼ਿਆਦਾ ਨਜ਼ਰ ਆਉਂਦੀਆਂ, ਲੇਕਿਨ ਅੱਜ ਸਾਡੇ ਬੱਚਿਆਂ ਨੂੰ ਇੰਨੀ ਖੁਸ਼ੀ ਹੋਈ ਹੈ, ਕਿਉਂਕਿ ਜੋ ਇਹਨਾਂ ਦੇ ਅਸੀਂ ਫਲੈਕਸ ਬੋਰਡ ਲਾਏ ਹੈ, ਇੱਕ ਉਹ ਬੋਰਡਾਂ ਦੇ ਉੱਪਰ ਦੇਖਦੇ ਸੀ, ਅੱਜ ਇਹਨਾਂ ਨੂੰ ਔਨ ਗਰਾਊਂਡ ਦੇ ਵਿੱਚ ਦੇਖ ਰਹੇ ਹੈ। ਇਸ ਕਰਕੇ ਸਾਡੇ ਬੱਚਿਆਂ ਦੇ ਵਿੱਚ ਬਹੁਤ ਉਤਸ਼ਾਹ ਹੈ, ਬਹੁਤ ਮੋਟੀਵੇਸ਼ਨ ਹੋਣਗੇ, ਤਾਂ ਅਸੀਂ ਇਹਨਾਂ ਦਾ ਦੁਬਾਰਾ ਬਹੁਤ ਬਹੁਤ ਧੰਨਵਾਦ ਕਰਦੇ ਆ। ਦੂਜਾ, ਜੋ ਇਹਨਾਂ ਨੇ ਸਾਡੇ ਗਰਾਊਂਡ ਵਾਸਤੇ ਜੋ ਪੰਜਾਹ ਹਜ਼ਾਰ ਦਾ ਜੋ ਮੈਸੇਜ ਦਿੱਤਾ ਹੈ, ਇਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਤਾਂ ਕਿ ਅਸੀਂ ਇਹਨੂੰ ਆਪਣੇ ਗਰਾਊਂਡ ਨੂੰ ਹੋਰ ਵੱਧ ਤੋਂ ਵੱਧ ਮੇਨਟੇਨ ਕਰਕੇ ਵਧੀਆ ਟਰੈਕ ਬਣਾ ਕੇ ਅਸੀਂ ਬੱਚੇ ਜ਼ਿਆਦਾ ਤੋਂ ਜ਼ਿਆਦਾ ਤਿਆਰ ਕਰ ਸਕੀਏ। ਅਸੀਂ ਆਖਿਰ ਵਿੱਚ ਜਿੰਨੇ ਵੀ ਇਹਨਾਂ ਦੇ ਨਾਲ ਸਟਾਫ ਮੈਂਬਰ, ਜਿੰਨੇ ਵੀ ਸਰਪੰਚ ਸਾਹਿਬਾਨ ਆਏ ਹੈ, ਉਹ ਖਾਸ ਕਰਕੇ ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤੁਸੀਂ ਆਏ ਆ, ਲੇਖਾ ਜੋਖਾ ਜ਼ਰੂਰੀ ਹੈ, ਲੇਖਾ ਜੋਖਾ।
ਤਕਰੀਬਨ ਮੈਨੂੰ ਪੰਜ ਸਾਲ ਪੈਨਸ਼ਨ ਆਏ ਨੂੰ ਹੋ ਗਏ। ਅਸੀਂ ਦੋ ਹਜ਼ਾਰ ਇੱਕੀ ਦੇ ਵਿੱਚ ਇਹ ਕੰਮ ਇੱਥੇ ਸ਼ੁਰੂ ਕੀਤਾ ਸੀ। ਜਦੋਂ ਅਸੀਂ ਫਸਟ ਆਪਣੇ ਬੱਚਿਆਂ ਦਾ ਟ੍ਰਾਇਲ ਲਿਆ ਸੀ, ਸਾਡੇ ਇਲਾਕੇ ਵਿੱਚ ਕੋਈ ਚਾਰ ਸੌ ਮੀਟਰ ਟਰੈਕ ਨਹੀਂ ਸੀ। ਅਸੀਂ ਆਪਣੀ ਪਿੰਡ ਦੀਆਂ ਗੱਡੀਆਂ ਚਾਰ ਪੰਜ ਲੈ ਕੇ ਰੋਪੜ ਨਹਿਰੂ ਸਟੇਡੀਅਮ 'ਚ ਅਸੀਂ ਟ੍ਰਾਇਲ ਲਿਆ ਸੀ। ਉਦੋਂ ਤੋਂ ਅਸੀਂ ਆਪਣੇ ਪਰਿਵਾਰ ਦੇ ਵਿੱਚ ਬੈਠ ਕੇ ਮੀਟਿੰਗ ਕੀਤੀ, ਆਪਣੇ ਨਾਲ ਦੇ ਜੋ ਸਾਡੇ ਸਹਿਯੋਗੀ ਸੱਜਣਾਂ ਨਾਲ ਗੱਲਬਾਤ ਕੀਤੀ। ਸਾਡੀ ਪੰਚਾਇਤ ਨੇ ਜੋ ਇੱਥੇ ਪਹਿਲੇ ਸੱਤ ਕਿੱਲਿਆਂ ਦਾ ਮਤਾ ਪਾਇਆ ਸੀ, ਫਿਰ ਜਦੋਂ ਸੁਖਦੀਪ ਸਿੰਘ ਸਰਪੰਚ ਬਣੇ, ਅੱਜ ਕਿਤੇ ਅੰਗੇਜ ਹੈ ਉਹ, ਫਿਰ ਅਸੀਂ ਅੱਠ ਕਿੱਲਿਆਂ ਦਾ ਮਤਾ ਪਾਇਆ ਤਾਂ ਕਿ ਅਸੀਂ ਜੋ ਲੈਫਟ ਰਾਈਟ ਜਾਣ ਤੋਂ ਬਾਅਦ ਅਸੀਂ ਆਪਣਾ ਤਿਆਰ ਕਰੀਏ। ਹੁਣ ਤੱਕ ਸਾਡੇ ਤਕਰੀਬਨ ਜੋ ਹੈ ਹਰ ਸਾਲ ਬੱਚੇ ਜੋ ਹੈ ਬਾਰਾਂ ਤੋਂ ਪੰਦਰਾਂ ਸਾਡੇ ਇਲਾਕੇ ਦੇ ਜੋ ਹੈ ਭਰਤੀ ਹੁੰਦੇ ਹੈ। ਤਕਰੀਬਨ ਪੈਂਹਠ ਲੜਕੇ ਸਾਡੇ ਜੋ ਹੁਣ ਤੱਕ ਪੰਜਾਬ ਪੁਲਿਸ ਤੇ ਬੀਐਸਐਫ ਤੇ ਅਗਨੀਵੀਰ ਵਿੱਚ ਜੋ ਹੈ ਫੌਜ ਦੀ ਭਰਤੀ ਉਹਦੇ ਵਿੱਚ ਹੋ ਚੁੱਕੇ ਹੈ। ਉਹ ਸਾਡੀਆਂ ਚਾਰ ਲੜਕੀਆਂ ਜੋ ਹੈ ਪੰਜਾਬ ਪੁਲਿਸ ਵਿੱਚ ਹੋਈਆਂ। ਇੱਕ ਲੜਕੀ ਸਾਡੀ ਬਿਲਕੁਲ ਜੋ ਪਿਛਲੇ ਸਾਲ ਹੋਈ ਸੀ, ਉਹ ਕਲੀਅਰ ਹੈ, ਉਹਨੂੰ ਕੁਝ ਦਿਨਾਂ ਵਿੱਚ ਜੁਆਇਨਿੰਗ ਲੈਟਰ ਜੋ ਜਲੰਧਰ ਮਿਲਣੇ ਵਾਲਾ ਹੈ। ਅੱਜ ਅਸੀਂ ਭਾਜੀ ਨੂੰ ਤੁਹਾਨੂੰ ਵੀ ਸਨਮਾਨਿਤ ਵੀ ਕਰਾਇਆ। ਉਸ ਤੋਂ ਇਲਾਵਾ ਜੋ ਹੈ ਛੇ ਲੜਕੀਆਂ ਸਾਡੀਆਂ ਜੋ ਬਿਲਕੁਲ ਜੋ ਹੈ ਬੜਾ ਪਿੰਡ ਬੇਲੀ ਅ, ਨਰਸਾ ਅ, ਸਰਸਾ ਨਗਰ ਤੋਂ ਜੋ ਆਉਂਦੀਆਂ ਹੈ, ਉਹਨਾਂ ਦੇ ਇੱਕ ਨੂਰਪੁਰ ਤੋਂ ਲੜਕੀ ਆਉਂਦੀ ਹੈ। ਇਹਨਾਂ ਦੇ ਜੋ ਬਿਲਕੁਲ ਜੋ ਹੈ ਰਿਟਨ ਟੈਸਟ ਕਲੀਅਰ ਹੈ, ਇਹਦਾ ਜੋ ਹੈ ਗਰਾਊਂਡ ਟੈਸਟ ਹੈ ਉਹ ਅੱਠ ਤਰੀਕ ਤੋਂ ਸਟਾਰਟ ਹੈ। ਇਸੇ ਤਰ੍ਹਾਂ ਹੀ ਜੋ ਪੰਜਾਬ ਪੁਲਿਸ ਲੜਕੇ ਹੈ, ਉਹ ਵੀ ਸਾਡੇ ਕੋਲ ਅੱਠ ਲੜਕੇ ਇਸ ਵੇਲੇ, ਉਹਨਾਂ ਦਾ ਵੀ ਅੱਠ ਜਾਂ ਨੌਂ ਤਰੀਕ ਤੋਂ ਉਹਨਾਂ ਦਾ ਜੋ ਪੰਜਾਬ ਪੁਲਿਸ ਦਾ ਫਿਜ਼ੀਕਲ ਸਟਾਰਟ ਹੈ। ਜੋ ਸਾਡੇ ਲੜਕੇ ਆਰਮੀ ਵਾਲੇ ਹੈ, ਸਾਡੇ ਜੋ ਬੀਆਰਓ ਆਪਣੇ ਲੁਧਿਆਣਾ ਹੈ, ਉਹਨਾਂ ਦੀ ਜੋ ਭਰਤੀ ਹੈ ਉਹਨਾਂ ਦਾ ਵੀ ਟੈਸਟ ਕਲੀਅਰ ਹੈ। ਜੋ ਉਹਨਾਂ ਦਾ ਗਰਾਊਂਡ ਵਰਕ ਹੈ ਉਹ ਇੱਕ ਨਵੰਬਰ ਤੋਂ ਲੈ ਕੇ ਨੌਂ ਨਵੰਬਰ ਤੋਂ ਜੋ ਉਹਨਾਂ ਦਾ ਸ਼ੁਰੂ ਹੈ। ਇਸ ਤੋਂ ਇਲਾਵਾ ਸਾਡੇ ਜੋ ਹੈ ਸਾਡੇ ਇਲਾਕੇ ਤੋਂ ਇਲਾਵਾ ਜੋ ਹਿਮਾਚਲ ਦੇ ਬੱਚੇ ਹੈ, ਉਹ ਸਾਡੇ ਵੀਕ ਵਿੱਚ ਦੋ ਦਿਨ ਇੱਥੇ ਆਪਣਾ ਜੋ ਟ੍ਰਾਇਲ ਲੈਣ ਵਾਸਤੇ ਆਉਂਦੇ ਹੈ, ਕਿਉਂਕਿ ਉਹਨਾਂ ਦੇ ਪਾਸ ਵੀ ਕੋਈ ਸਟੈਂਡਰਡ ਗਰਾਊਂਡ ਨਹੀਂ ਹੈ। ਸਾਡਾ ਵੀ ਜੋ ਅਪਰੋਕਸੀਮੇਟਲੀ ਚਾਰ ਸੌ ਮੀਟਰ ਹੈ, ਹਲੇ ਸਟੈਂਡਰਡ ਵਾਸਤੇ ਅਸੀਂ ਇਹਦੀ ਤਿਆਰੀ ਕਰ ਰਹੇ ਹਾਂ ਤੇ ਅਸੀਂ ਜਿਸ ਤਰ੍ਹਾਂ ਸਾਨੂੰ ਇਸ ਤਰ੍ਹਾਂ ਸਹਿਯੋਗ ਮਿਲਦਾ ਰਹੂਗਾ, ਅਸੀਂ ਉਹ ਬੜੇ ਦਿਨ ਦੂਰ ਨਹੀਂ ਜੋ ਇਹਨੂੰ ਇੱਕ ਵਧੀਆ ਰੂਪ ਰੇਖਾ ਦੇ ਕੇ ਅਸੀਂ ਸਟੇਡੀਅਮ ਤਿਆਰ ਕਰਾਂਗੇ।
ਅਸੀਂ ਪਹਿਲੀ ਗੱਲ ਤਾਂ ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ ਸਾਡੇ ਬਹੁਤ ਹੀ ਸਤਿਕਾਰਯੋਗ ਰਾਣਾ ਦਲਜੀਤ ਸਿੰਘ ਜੀ ਡੀਆਈਜੀ ਤੇ ਸਾਡੇ ਕੈਪਟਨ ਹਰੀ ਅਵਤਾਰ ਸਿੰਘ ਜੀ। ਤੇ ਕੈਪਟਨ ਸ- ਅਹ ਸਾਹਿਬ ਦੀ ਬਦੌਲਤ ਹੀ ਅੱਜ ਅਹ ਰਾਣਾ ਦਲਜੀਤ ਸਿੰਘ ਜੀ ਸਾਡੇ ਵਿੱਚ ਮੌਜੂਦ ਨੇ ਤੇ ਨੌਜਵਾਨਾਂ ਵਿੱਚ ਇਸ ਚੀਜ਼ ਨੂੰ ਲੈ ਕੇ ਬਹੁਤ ਉਤਸ਼ਾਹ ਹੈ ਤੇ ਚਾਚਾ ਜੀ ਦੀ ਵੀ ਬਹੁਤ ਦੇਣ ਹੈ, ਮੇਰੇ ਚਾਚਾ ਜੀ ਲੱਗਦੇ ਆ ਇਹ। ਤੇ ਇਹਨਾਂ ਨੇ ਬਹੁਤ ਹੀ ਸੇਵਾ ਕੀਤੀ ਹੈ ਕੈਪਟਨ ਸਾਹਿਬ ਨੇ ਇੱਥੇ ਪਿਛਲੇ ਪੰਜ ਸਾਲ ਤੋਂ। ਤੇ ਹੁਣ ਡੀਆਈਜੀ ਸਾਹਿਬ ਵੀ ਇੱਥੇ ਆਏ ਆ, ਇਹਨਾਂ ਨੇ ਵੀ ਇਸ ਗਰਾਊਂਡ ਲਈ ਸਾਨੂੰ ਪੰਜਾਹ ਹਜ਼ਾਰ ਰੁਪਏ ਦਿੱਤਾ ਹੈ ਤੇ ਉਹਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਹਨਾਂ ਦਾ। ਤੇ ਇਹਨਾਂ ਦੇ ਸਹਿਯੋਗ ਨਾਲ, ਵੱਡੇ ਵਡੇਰਿਆਂ ਦੇ ਸਹਿਯੋਗ ਨਾਲ ਇੱਥੇ ਸਾਡੇ ਨਗਰ ਦੇ ਬਹੁਤ ਹੀ ਅਹ, ਬਿਹਤਰੀਨ ਜਿਹੜੇ ਐਥਲੀਟ ਬੱਚੇ ਸੀਗੇ ਜਾਂ ਹੋਣਹਾਰ ਬੱਚੇ ਸੀਗੇ, ਉਹ ਚੰਗੀ ਸਰਕਾਰੀ ਨੌਕਰੀਆਂ ਪ੍ਰਾਪਤ ਕਰ ਸਕੇ ਆ ਤੇ ਹੁਣ ਸੇਵਾਵਾਂ ਆਪਣੀਆਂ ਆਰਮੀ 'ਚ ਜਾਂ ਪੁਲਿਸ 'ਚ ਨਿਭਾ ਰਹੇ ਨੇ। ਤੇ ਅਸੀਂ ਅਸੀਂ ਵੀ ਯੂਥ ਕਲੱਬ ਵੱਲੋਂ ਆਪਣਾ ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਵੱਲੋਂ ਇੱਥੇ ਆਏ ਹਾਂ। ਸਾਡੇ ਯੂਥ ਮੈਂਬਰ ਸਪੋਰਟਸ ਕਲੱਬ ਦੇ ਇੱਥੇ ਮੌਜੂਦ ਨੇ। ਅਸੀਂ ਇਹਨਾਂ ਨੂੰ ਕਿਹਾ ਹੈ ਕਿ ਅਸੀਂ ਆਏ ਸਾਲ ਸਪੋਰਟਸ ਨੂੰ ਪ੍ਰਮੋਟ ਕਰਨ ਲਈ ਅ, ਇੱਕ ਕਬੱਡੀ ਕੱਪ ਤੇ ਇੱਕ ਕ੍ਰਿਕਟ ਦਾ ਕੱਪ ਸਾਲਾਨਾ ਆਏ ਸਾਲ ਕਰਾਉਂਦੇ ਹਾਂ ਤੇ ਉਹ ਤੋਂ ਉਪਰੰਤ ਦੋ ਸਾਡੇ ਬਲੱਡ ਡੋਨੇਸ਼ਨ ਦੇ ਕੈਂਪ ਹੁੰਦੇ ਆ ਹਰ ਸਾਲ ਜੋ ਅਸੀਂ ਲਾਉਂਦੇ ਹਾਂ। ਤੇ ਉਸ ਤੋਂ ਉਪਰੰਤ ਜੀ ਪ- ਹਰ ਇੱਕ ਪੰਦਰਾਂ ਦਿਨ ਬਾਅਦ ਕਲੱਬ ਵੱਲੋਂ ਅਸੀਂ ਪੀਜੀਆਈ ਲੰਗਰ ਸੇਵਾ ਜਾਂਦੀ ਹੈ ਜੀ ਪਿੰਡ ਭਰਤਗੜ੍ਹ ਵੱਲੋਂ, ਤੇ ਉਹਦੇ ਲਈ ਸਾਡੇ ਪ੍ਰਧਾਨ ਸਾਹਿਬ ਵੀ ਇੱਥੇ ਮੌਜੂਦ ਨੇ ਤੇ ਸਾਰੇ ਹੀ ਅ, ਸਾਰੇ ਇਲਾਕੇ ਨਿਵਾਸੀ ਅ, ਬਹੁਤ ਸਹਿਯੋਗ ਦਿੰਦੇ ਆ ਇਸ ਚੀਜ਼ ਲਈ ਤੇ ਉਹਨਾਂ ਦਾ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ। ਤੇ ਅਸੀਂ ਰਾਣਾ ਦਲਜੀਤ ਸਿੰਘ ਤੋਂ ਆਸ ਰੱਖਦੇ ਹਾਂ ਕਿ ਅੱਗੇ ਵੀ ਇਹ ਸਾਡੇ ਨਾਲ ਇਸੇ ਤਰ੍ਹਾਂ ਸਾਡੇ ਵਿੱਚ ਆਉਂਦੇ ਰਹਿਣ, ਸਾਨੂੰ ਹੌਸਲਾ ਅਫਜ਼ਾਈ ਕਰਦੇ ਰਹਿਣ ਤੇ ਸਾਨੂੰ ਗਾਈਡ ਕਰਦੇ ਰਹਿਣ।
ਪਤਵੰਤੇ ਸੱਜਣਾ ਦਾ ਆਪਣੇ ਨਗਰ ਵੱਲੋਂ, ਆਪਣੇ ਇਲਾਕੇ ਵੱਲੋਂ ਮੈਂ ਹਾਰਦਿਕ ਧੰਨਵਾਦ, ਮੋਸਟ welcome ਕਰਦਾ ਹਾਂ। ਸੋ ਰਾਣਾ ਜੀ, ਇੱਕ ਬੇਨਤੀ ਮੈਂ ਆਖਰ ਦੇ ਵਿੱਚ ਕਰਦਾ ਜਾਵਾਂ ਕਿ ਜਦੋਂ ਕਿਤੇ ਵੀ ਤੁਸੀਂ ਇਸ ਇਲਾਕੇ ਵਿੱਚ ਆਓ, ਇਹ ਨਗਰ ਸਾਰੇ ਤੁਹਾਡੇ ਨੇ। ਇਹਨਾਂ ਦੀ ਦੇਖ ਰੇਖ, ਇਹਨਾਂ ਦੀ ਹਰ ਜੋ ਇਹਨਾਂ ਦੀ ਮੁਸੀਬਤ ਹੈ, ਜੋ ਇਹਨਾਂ ਦੀ ਕਮੀ ਹੈ, ਉਹ ਤੁਹਾਡੇ ਵਰਗੇ ਅਫਸਰ ਤੋਂ ਗੁੱਝੀ ਨਹੀਂ। ਸੋ ਆਪ ਜੀਆਂ ਦੇ ਉੱਤੇ ਬੜਾ ਮਾਣ ਹੈ। ਅੱਜ ਸਾਡੇ ਕੋਲ ਸਾਡੇ ਕੈਪਟਨ ਸਾਹਿਬ ਨੇ ਕਰੀਮ ਤਿਆਰ ਕੀਤੀ ਹੈ। ਬੜੇ ਮਾਣ ਫਖਰ ਵਾਲੀ ਗੱਲ ਹੈ। ਸਾਡੀ ਡਿਫੈਂਸ ਨੇ, ਸਾਡੀ ਪੁਲਿਸ ਨੇ ਸਾਡੇ ਇਲਾਕੇ ਦੇ ਉੱਤੇ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ। ਜਿੰਨੇ ਵੀ ਸਾਡੇ ਇਸ ਇਲਾਕੇ ਦੇ ਲੋਕ ਡਿਫੈਂਸ ਵਿੱਚ ਨੇ, ਪੁਲਿਸ ਵਿੱਚ ਨੇ, ਉਹਨਾਂ ਦੇ ਉੱਤੇ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਮਿਹਰ ਭਰਿਆ ਹੱਥ ਹੈ।
ਛੋਟੇ ਜਿਹੇ ਪਿੰਡ ਵਿੱਚੋਂ ਉੱਠ ਕੇ ਇੱਕ ਨੌਜਵਾਨ ਜਿਹਨੇ ਕਿ ਇੰਟਰਨੈਸ਼ਨਲ ਪੱਧਰ ਤੇ ਮੱਲਾਂ ਮਾਰੀਆਂ ਹੈ ਤੇ ਸਾਡਾ ਜਿਹੜੀ ਨੌਜਵਾਨ ਯੂਥ ਹੈ, ਉਹਨੂੰ ਰਸਤਾ ਦਿਖਾਇਆ ਹੈ। ਜਿਸ ਸਮੇਂ ਇਹ ਜੈਵਲਿਨ ਕਰਦੇ ਸੀ, ਉਸ ਸਮੇਂ ਕੋਈ ਸਹੂਲਤਾਂ ਨਹੀਂ ਹੁੰਦੀਆਂ ਸੀ, ਨਾ ਕੋਈ ਇੰਨੇ ਕੋਚ ਹੁੰਦੇ ਸੀ, ਨਾ ਕੋਈ ਬੱਸਾਂ ਦਾ ਇੰਨਾ ਜਾਣਾ ਜਾਣਾ ਸੀ, ਪਰੰਤੂ ਇਹਨਾਂ ਦੀ ਹਿੰਮਤ, ਇਹਨਾਂ ਦੀ ਸਿਦਕ, ਲਗਨ, ਜਿਹਨੇ ਕਿ ਇਸ ਸਰੀਰਕ ਖਿਡਾਰੀ ਨੂੰ ਇੰਟਰਨੈਸ਼ਨਲ ਪੱਧਰ ਤੇ ਪਹੁੰਚਾਇਆ। ਕੱਲਾ ਭਾਗ ਨਹੀਂ ਲਿਆ, ਸਗੋਂ ਇੰਟਰਨੈਸ਼ਨਲ ਪੱਧਰ ਤੇ ਇਹਨਾਂ ਨੇ ਮੈਡਲ ਵੀ ਪ੍ਰਾਪਤ ਕੀਤਾ ਹੈ।